ਅੱਛੇ ਦਿਨ ਕਾਰਪੋਰੇਟ ਘਰਾਣਿਆਂ ਦੇ ਆਏ ਆ, ਆਮ ਕਿਸਾਨ ਦਾ, ਮਜ਼ਦੂਰ ਦਾ ਅੱਛੇ ਦਿਨ ਨਹੀਂ ਆਏਗੇ। ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਦੀ ਧੌਣ ਦਾ ਕਿੱਲਾ ਕੱਢਤਾ ਸੀ, ਜਿਹੜਾ ਕਹਿੰਦੇ ਦਿੱਲੀ ਨਹੀਂ ਵੜਨ ਦੇਣਾ।
ਅਰਜਿੰਦਰ ਜੀ, ਅੱਜ ਦਿੱਲੀ ਦੇ ਵਿੱਚ ਤੁਸੀਂ ਇੱਕ ਦਿਨ ਦੀ ਕਿਸਾਨ mahapanchayat ਕੀਤੀ ਹੈ, ਇੱਕ ਦਿਨ ਦਿੱਲੀ ਦੇ ਵਿੱਚ ਇਕੱਠ ਕਰਕੇ ਫਾਇਦਾ ਕੀ ਹੋਏਗਾ?
ਦੇਖੋ, ਇਹ ਇੱਕ ਤਾਂ ਜਿਹੜੀ ਮੋਦੀ ਸਰਕਾਰ ਨੇ ਚੁਣੌਤੀ ਦਿੱਤੀ ਸੀ ਕਿ ਕਿਸਾਨਾਂ ਨੂੰ ਦਿੱਲੀ 'ਚ ਨਹੀਂ ਵੜਨ ਦੇਣਾ, ਇੱਕ ਤਾਂ ਉਹਦੀ ਇਹ ਚੁਣੌਤੀ ਨੂੰ ਸਵੀਕਾਰ ਕੀਤਾ ਔਰ ਦਿੱਲੀ ਦੇ ਵਿੱਚ ਵੜ ਕੇ ਦਿਖਾਇਆ। ਦੂਸਰੀ ਗੱਲ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਕਿਸਾਨੀ ਨੂੰ ਮੁਲਕ ਭਰ ਦੀ ਨੂੰ ਇਕੱਠੀ ਕਰਕੇ ਇਹ ਦੱਸਣਾ ਕਿ ਜਿਹੜਾ ਦਸ ਸਾਲ 'ਚ ਇਹਨੇ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਆਮਦਨ ਦੁੱਗਣੀ ਹੋਊਗੀ ਦੋ ਹਜ਼ਾਰ ਬਾਈ ਤੱਕ, ਦੋ ਹਜ਼ਾਰ ਚੌਵੀ ਆ ਗਿਆ, ਆਮਦਨ ਨਹੀਂ ਦੁੱਗਣੀ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਕਰਜ਼ੇ 'ਚ ਮਾਰੇ ਜਾ ਰਹੇ ਆ। ਸਵਾਮੀਨਾਥਨ ਨੂੰ ਭਾਰਤ ਰਤਨ ਦੇਤਾ, ਪਰ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਸਾਡੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਨਹੀਂ ਕੀਤੀ ਗਈ। ਤੀਜਾ ਕਹਿੰਦਾ ਸੀ ਵੀ ਇਸ ਤਰ੍ਹਾਂ ਦਾ ਬੰਦਾ ਜਿਹੜਾ ਪਝੱਤਰ ਹਜ਼ਾਰ ਕਰੋੜ ਦੀ ਦਾਲ ਬਾਹਰੋਂ ਮੰਗਾਉਂਦਾ ਸਾਡੀ ਦਾਲ ਖਰੀਦਣ ਦੀ ਬਜਾਏ, ਜਿਹੜਾ ਬਾਈ ਮਿਲੀਅਨ ਟਨ ਖੁਰਾਕੀ ਤੇਲ ਬਾਹਰੋਂ ਮੰਗਾਉਂਦਾ ਸਾਡਾ ਮਤਲਬ ਜਿਹੜਾ ਹੈਗਾ ਉਹ ਖੁਰਾਕੀ ਤੇਲ ਖਰੀਦਣ ਦੀ ਬਜਾਏ, ਤੇ ਫਿਰ ਬਾਹਰ ਹੋਣਾ ਚਾਹੀਦਾ ਦੇਸ਼ ਤੋਂ ਵੀ। ਫਿਰ ਇਹੋ ਜਿਹਾ ਬੰਦਾ ਦੇਸ਼ ਦੀ ਗੱਦੀ ਤੇ ਵੀ ਕਹਿ ਦਿੰਦਾ ਜਿਹਨੂੰ ਸਾਡੇ ਸਾਡਾ ਦਾਲਾਂ ਨਹੀਂ ਖਰੀਦਣੀਆਂ, ਸਾਡੇ ਛੋਲੇ ਨਹੀਂ, ਕੈਨੇਡਾ ਦੇ ਮੰਗਾਉਣੇ, ਫਿਰ ਤੂੰ ਕਲਾ ਕੈਨੇਡਾ ਚਲਾ ਜਾ ਭਰਾਵਾ। ਜੇ ਤੂੰ ਖੁਰਾਕੀ ਤੇਲ ਬਾਹਰੋਂ ਮੰਗਾਉਣਾ, ਸਾਡੀ ਸਰੋਂ ਨਹੀਂ ਖਰੀਦਣੀ, ਸੂਰਜਮੁਖੀ ਨਹੀਂ ਖਰੀਦਣਾਗਾ, ਠੀਕ ਫਿਰ ਜਿੰਨਾ ਤੋਂ ਖਰੀਦਦਾ ਫਿਰ ਵੋਟ ਵੀ ਉਹਨਾਂ ਤੋਂ ਲੈ ਲਾ। ਇਹ ਇਸ ਮੁਲਕ ਦੀ ਕਿਸਾਨੀ ਨੂੰ ਜਿਹੜੀ ਹੈਗੀ ਆ ਦੱਸਣ ਵਾਸਤੇ, ਸਮਝਾਉਣ ਦੇ ਵਾਸਤੇ ਜਿਹੜਾ ਹੈਗਾ ਇਹ। ਤੀਸਰਾ ਕਿ ਮੁਲਕ ਪੱਧਰ ਦੀ ਇੱਕ ਵੱਡੀ ਕਿਸਾਨ ਲਹਿਰ ਦੀ ਜ਼ਰੂਰਤ ਆ ਜੇ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਤਹਿਤ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਵਾਉਣਾ, ਕਿਉਂਕਿ ਉਹਦੇ 'ਚ ਸਭ ਤੋਂ ਵੱਡਾ ਅੜਿੱਕਾ ਜਿਹੜਾ ਡਬਲਯੂ ਟੀ ਓ ਆ। ਜਿਸ ਤਰ੍ਹਾਂ ਜਿਵੇਂ ਅਮਰੀਕੀ ਖੁਫੀਆ ਏਜੰਸੀ ਦੇ ਅਧਿਕਾਰੀ ਜੌਨ ਪਾਰਕਿੰਸ ਨੇ ਇੱਕ ਵਾਰੀ ਕਿਹਾ ਸੀ ਕਿ ਤਿੰਨ ਤਰੀਕਿਆਂ ਨਾਲ ਅਸੀਂ ਦੁਨੀਆ ਨੂੰ ਲੁੱਟਦੇ ਹਾਂ। ਪਹਿਲਾਂ ਕੰਪਨੀਆਂ ਭੇਜ ਕੇ ਸਾਡਾ ਮੁਲਕ ਉਹਨਾਂ ਮੁਲਕਾਂ 'ਚ ਆਉਂਦਾ, ਕੰਪਨੀਆਂ ਲੁੱਟ ਰਹੀਆਂ ਜਲ, ਜੰਗਲ, ਜ਼ਮੀਨ, ਜੋ ਵੀ ਇੱਥੇ ਆਮਦਨ ਦੇ ਸਰੋਤ ਹੈਗੇ ਆ। ਉਹ ਕਹਿੰਦਾ ਜੇ ਇਹਦੇ ਸਰਕਾਰਾਂ ਵਿਕੀਆਂ ਹੋਣ ਇੱਦਾਂ, ਜੇ ਕੋਈ ਸਰਕਾਰ ਅੜ ਜੇ ਅਸੀਂ ਉਹਦਾ ਤਖਤਾ ਪਲਟਾ ਦਿੰਦੇ ਹਾਂ। ਉਹ ਲਿਖਦਾ ਕਿ ਚਿੱਲੀ ਦਾ ਜਿਹੜਾ ਰਾਸ਼ਟਰਪਤੀ ਸੀ ਅਲੈਦੇ, ਜਿਹੜਾ ਕਿ ਲੋਕ ਪੱਖੀ ਸੀ, ਲੋਕਾਂ ਦਾ ਚੁਣਿਆ ਹੋਇਆ ਸੀ, ਉਹਨੇ ਦੋ ਅਮਰੀਕਨ ਕੰਪਨੀਆਂ ਨੂੰ ਨੈਸ਼ਨਲਾਈਜ਼ ਕੀਤਾ ਸੀ, ਉਹਦੀ ਮਲਕੀਅਤ ਨੂੰ ਕੌਮੀ ਮਲਕੀਅਤ ਐਲਾਨਤਾ ਸੀ, ਉੱਥੇ ਰਾਜ ਪਲਟਾ ਕਰਕੇ ਉਹ ਰਾਸ਼ਟਰਪਤੀ ਦਾ ਕਤਲ ਜਿਹੜਾ ਸੀ ਉਹ ਕਰਵਾਤਾ ਸੀ। ਤੀਜਾ ਉਹ ਲਿਖਦਾ ਕਿ ਜੇ ਕੋਈ ਇੱਦਾਂ ਵੀ ਸੂਤ ਨਾ ਆਵੇ ਤੇ ਸਿੱਧਾ ਹਮਲਾ ਕਰਕੇ, ਉਹਦੀ ਐਗਜ਼ਾਮਪਲ ਸਾਡੇ ਸਾਹਮਣੇ ਇਰਾਕ ਆ, ਕਿਉਂਕਿ ਇਰਾਕ ਦਾ ਜਿੰਨਾ ਤੇਲ ਦਾ ਖੇਤਰ ਸੀ ਉਹਦੇ 'ਚ ਵਿਦੇਸ਼ੀ ਨਿਵੇਸ਼ ਤੇ ਸਦਾਮ ਹੁਸੈਨ ਵੱਲੋਂ ਪਾਬੰਦੀ ਸੀ, ਉੱਥੋਂ ਦੇ ਕਾਨੂੰਨ ਮੁਤਾਬਕ ਉਹ ਨੈਸ਼ਨਲਾਈਜ਼ ਸੀ। ਔਰ ਜਿਹੜੀ ਵੈਸਟਰਨ ਜਿਹੜਾ ਪੱਛਮੀ ਸਾਮਰਾਜ ਆ, ਜਿਹੜੀਆਂ ਉਹਦੀਆਂ ਬਹੁਕੌਮੀ ਕੰਪਨੀਆਂ ਸੀ ਤੇਲ ਦੀਆਂ, ਉਹ ਇਰਾਕ ਦਾ ਤੇਲ ਚਾਹੁੰਦੀਆਂ ਸੀ ਔਰ ਉਹਨਾਂ ਨੇ ਉਹ ਸਰਕਾਰ ਦਾ ਹਿੱਸਾ ਵੀ ਸੀ, ਬੁਸ਼ ਤੋਂ ਕਹਿ ਕੇ ਉਹਦੇ ਤੇ ਜਿਹੜਾ ਸੀ ਹਮਲਾ ਕਰਵਾਇਆ। ਜਿਹੜੀਆਂ ਇਸ ਤਰੀਕੇ ਨਾਲ ਇਹ ਇਸ ਕਾਰਪੋਰੇਟ ਘਰਾਣੇ ਤੇ ਸਾਮਰਾਜੀ ਮੁਲਕ ਲੁੱਟ ਰਹੇ ਆ, ਡਬਲਯੂ ਟੀ ਓ ਵੀ ਉਹਨਾਂ ਦਾ ਤੇ ਉਹਨਾਂ ਲਈ ਹੀ ਬਣਿਆ ਹੋਇਆ, ਜਿਹੜਾ ਕਹਿੰਦਾ ਕਿ ਸਰਕਾਰੀ ਖਰੀਦ ਖਤਮ ਕਰੋ ਪਛੜੇ ਮੁਲਕਾਂ 'ਚ, ਸਬਸਿਡੀਆਂ ਖਤਮ ਕਰੋ, ਜਨਤਕ ਵੰਡ ਪ੍ਰਣਾਲੀ ਖਤਮ ਕਰੋ, ਵਿਦੇਸ਼ੀ ਬੀਜ ਆਉਣਗੇ, ਜੇ ਕੋਈ ਦਿੱਕਤ ਆ ਜੇ ਤੁਸੀਂ ਉਹਦੇ ਤੇ ਖੋਜ ਨਹੀਂ ਕਰ ਸਕਦੇ, ਜਿੰਨੀ ਤੁਹਾਡੀ ਪੈਦਾਵਾਰ ਹੋਊਗੀ ਉਹਦਾ ਦੋ ਤੋਂ ਤਿੰਨ ਪਰਸੈਂਟ ਤੁਸੀਂ ਬਾਹਰੋਂ ਖਰੀਦੋਗੇ। ਯਾਨੀ ਕਿ ਜਿਹੜੀ ਉਹਨਾਂ ਮੁਲਕਾਂ ਦੀ ਵਾਧੂ ਪੈਦਾਵਾਰ ਆ ਖੇਤੀ ਦੀ, ਅਮਰੀਕਾ ਦੀ, ਯੂਰਪੀਅਨ ਯੂਨੀਅਨ ਦੀ, ਵੀ ਉਹ ਪਛੜੇ ਮੁਲਕਾਂ 'ਚ ਵੇਚੀ ਜਾਵੇ ਤੇ ਇੱਧਰ ਤਾਂ ਵਿਕੂਗੀ, ਇੱਧਰ ਦੀ ਕਿਸਾਨੀ ਨੂੰ ਬਰਬਾਦ ਜਿਹੜਾ ਹੈਗਾ ਉਹ ਕੀਤਾ ਜਾਵੇ। ਹੁਣ ਜਦੋਂ ਡਬਲਯੂ ਟੀ ਓ ਕਹਿੰਦਾ ਕਿ ਸਰਕਾਰੀ ਖਰੀਦ ਖਤਮ ਕਰੋ, ਭਾਰਤ ਡਬਲਯੂ ਟੀ ਓ ਦਾ ਮੈਂਬਰ ਆ, ਅਸੀਂ ਕਹਿੰਦੇ ਕਿ ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕਰੋ ਤਾਂ ਲਾਹੇਵੰਦਾ ਭਾਅ ਦਿਓ। ਇਹ ਦੋ ਜਿਹੜੀਆਂ ਨੇ ਕੰਟਰਾਡਿਕਟਰੀ ਗੱਲਾਂ ਨੇ। ਇਸ ਕਰਕੇ ਉਹ ਸਾਮਰਾਜੀ ਦਾਬੇ ਚੋਂ ਭਾਰਤ ਬਾਹਰ ਆਵੇ, ਡਬਲਯੂ ਟੀ ਓ ਤੋਂ ਬਾਹਰ ਆਵੇ, ਇਹ ਅਲੈਦੇ ਵਾਂਗੂ ਮੋਦੀ ਖੜ ਜੂ, ਸਦਾਮ ਹੁਸੈਨ ਵਾਂਗੂ ਮੋਦੀ ਖੜ ਜੂ, ਕਿ ਮੋਦੀ ਭਗਤ ਸਿੰਘ ਦੇ ਰਸਤੇ ਚੱਲ ਪੂ ਵੀ ਸਾਮਰਾਜ ਦੇ ਖਿਲਾਫ ਹੋ ਜੂ, ਕਾਰਪੋਰੇਟ ਘਰਾਣੇ ਦੇ ਖਿਲਾਫ ਹੋ ਜੂ? ਨਹੀਂ ਹੋਣਾਗਾ। ਇਹ ਕੰਮ ਇਸ ਮੁਲਕ ਦੀ ਲੁਕਾਈ ਨੂੰ ਕਰਨਾ ਪੈਣਾ ਤੇ ਉਹਦੇ ਵਾਸਤੇ ਇੱਕ ਵਿਸ਼ਾਲ ਕਿਸਾਨ ਲਹਿਰ ਦੀ ਜ਼ਰੂਰਤ ਆ। ਇੱਕ ਅੱਧੇ ਸੂਬੇ ਦੀ ਲਹਿਰ ਜਿਹੜੀ ਆ ਪੂਰੇ ਮੁਲਕ 'ਚ ਸਵਾਮੀਨਾਥਨ ਦੀ ਖਰੀ ਗਰੰਟੀ ਮੁਤਾਬਕ ਖਰੀਦ, ਉਹਦੇ ਫਾਰਮੂਲੇ ਮੁਤਾਬਕ ਗਰੰਟੀ ਦਾ ਕਾਨੂੰਨ ਨਹੀਂ ਬਣਵਾ ਸਕਦੀਗੀ। ਹੁਣ ਬਿਹਾਰ ਮੰਨ ਲਓ ਬਖਸ਼ੀਸ਼ ਜੀ, ਸਾਡੇ ਤੋਂ ਤਿੰਨ ਗੁਣਾ ਵੱਡਾ, ਚਾਲੀ ਲੋਕ ਸਭਾ ਸੀਟਾਂ ਨੇ। ਮੰਨ ਲਓ ਬਿਹਾਰ 'ਚ ਸਾਰੇ ਅਨਾਜ ਦੀ ਸਰਕਾਰੀ ਖਰੀਦ ਕਰਾਉਣੀ ਹੈ, ਕੋਈ ਦੋ ਢਾਈ ਲੱਖ ਢਾਈ ਲੱਖ ਏਕੜ ਜ਼ਮੀਨ ਚਾਹੀਦੀ ਹੈ ਨਾ ਉੱਥੇ ਦਾਣਾ ਮੰਡੀਆਂ ਬਣਾਉਣ ਲਈ, ਕੋਈ ਸਰਕਾਰੀ ਖਰੀਦ ਏਜੰਸੀ ਖੜੀ ਕਰਨੀ, ਕੋਈ ਦੋ ਚਾਰ ਲੱਖ ਮੁਲਾਜ਼ਮ ਭਰਤੀ ਕਰਨਾ ਪਊਗਾ, ਅਨਾਜ ਸਟੋਰ ਕਰਨਾ, ਵੱਡੇ ਗਡਾਊਨ ਉਸਾਰਨੇ ਪੈਣਗੇ। ਬਿਹਾਰ 'ਚ ਮੂਵਮੈਂਟ ਹੋਵੇ ਨਾ, ਅਸੀਂ ਪੰਜਾਬ 'ਚ ਧਰਨਾ ਲਾ ਕੇ ਉੱਥੇ ਬਣਵਾ ਦਾਂਗੇ। ਮੱਧ ਪ੍ਰਦੇਸ਼ ਸਾਡੇ ਤੋਂ ਚਾਰ ਗੁਣਾ ਵੱਡਾ, ਉੱਥੇ ਮੂਵਮੈਂਟ ਹੋਵੇ ਨਾ, ਅਸੀਂ ਪੰਜਾਬ 'ਚ ਧਰਨਾ ਲਾ ਕੇ ਬਣਵਾ ਦਾਂਗੇ। ਇਸ ਕਰਕੇ ਵੀ ਇਹ ਗੱਲ ਨੂੰ ਉਭਾਰਨ ਵਾਸਤੇ ਕਿ ਇੱਕ ਮੁਲਕ ਪੱਧਰੀ ਕਿਸਾਨ ਲਹਿਰ ਦੀ ਜ਼ਰੂਰਤ ਆ, ਕਿਸਾਨ ਲਹਿਰ ਦੀ ਜ਼ਰੂਰਤ ਨਹੀਂ, ਉਹਨਾਂ ਤਬਕਿਆਂ ਨੂੰ ਵੀ ਨਾਲ ਯੂਨਿਟੀ ਦੀ ਜ਼ਰੂਰਤ ਆ ਜਿਹੜੇ ਹੋਰ ਕਾਰਪੋਰੇਟ ਤੋਂ ਸਤਾਏ ਹੋਏ ਆ। ਜੋ ਮਜ਼ਦੂਰ ਤੰਗ ਨੇ, ਲੇਬਰ ਕੋਡ ਆ ਗਏ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਸੀਗੀ ਉਹ ਉਹ ਖਤਮ ਕਰਤੀ, ਭਰਤੀ ਜਿਹੜੀ ਹੈ ਕੱਚੀ ਕੀਤੀ ਜਾ ਰਹੀ ਹੈਗੀ ਆ, ਅਦਾਰੇ ਨਿੱਜੀਕਰਨ ਕੀਤਾ ਜਾ ਰਿਹਾ, ਰੇਲਵੇ ਵਰਗਾ ਦੁਨੀਆ ਦਾ ਸਭ ਤੋਂ ਵੱਡਾ ਮਹਿਕਮਾ ਉਹਨੂੰ ਵੇਚਣ ਦੀ ਤਿਆਰੀ ਹੈਗੀ ਆ। ਤਾਂ ਇਹ ਸਾਰੇ ਲੋਕ ਜਿਹੜੇ ਜਿਹੜੇ ਕਾਰਪੋਰੇਟ ਤੋਂ ਪਰੇਸ਼ਾਨ ਆ, ਉਹਨਾਂ ਨੂੰ ਇਕੱਠੇ ਕਰਕੇ ਕਾਰਪੋਰੇਟ ਖਿਲਾਫ, ਸਾਮਰਾਜੀ ਮੁਲਕਾਂ ਦੇ ਖਿਲਾਫ ਇੱਕ ਵੱਡਾ ਇਸ ਮੁਲਕ ਦੇ ਵਿੱਚ ਅੰਦੋਲਨ ਉਸਾਰਨ ਦੀ ਜ਼ਰੂਰਤ ਹੈ। ਇਹ ਉਹ ਸੁਨੇਹਾ ਦੇਣ ਦੇ ਲਈ ਵੀ ਕਾਨਫਰੰਸ ਸੀ। ਅੱਜ ਦੀ ਕਾਨਫਰੰਸ ਨੇ ਨਾ ਕਰਜ਼ਾ ਰੱਦ ਕਰਾਉਣਾ, ਅੱਜ ਦੀ ਕਾਨਫਰੰਸ ਨੇ ਨਾ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਖਰੀਦ ਦੀ ਗਰੰਟੀ ਕਰਵਾਉਣੀ ਆ, ਇਹਨੇ ਵੀ ਉਹਦੇ ਵਾਸਤੇ ਕਿੱਡੀ ਮੂਵਮੈਂਟ ਚਾਹੀਦੀ ਆ, ਉਹਦੀਆਂ ਤਿਆਰੀਆਂ ਵਜੋਂ ਇੱਕ ਕਦਮ ਵਜੋਂ ਇਹ ਅੱਜ ਦੀ ਕਾਨਫਰੰਸ।